ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਉਸ ਦੇ ਜਾਣ ਤੋਂ ਬਾਅਦ ਜੋ ਗੁਰੂ ਮਹਾਰਾਜ ਦਾ ਹੁਕਮ ਹੈ ਕਿ ਮਤ ਮੈਂ ਪਿੱਛੈ ਕੋਈ ਰੋਵਸੀ ਸੋ ਮੈਂ ਮੂਲ ਨ ਪਾਇਆ। ਪਿੱਛੋਂ ਕਿਸੇ ਨੇ ਵਿਰਲਾਪ ਨਹੀਂ ਕਰਨਾ ਕਹਿੰਦੇ, ਕੋਈ ਰੋਣ ਦਾ ਹੁਕਮ ਨਹੀਂ ਦਿੱਤਾ। ਮਹਾਰਾਜ ਕਹਿੰਦੇ ਕੇਸੋ ਗੋਪਾਲ ਪੰਡਤ ਸੱਦਿਓ ਹਰ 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 ਕਥਾ ਪੜੇ ਪ੍ਰਾਣ ਜੀਉ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਹਰ ਜਸ ਕੀਰਤਨ, ਉਹਦੀ ਬਾਣੀ ਦਾ ਕੀਰਤਨ, ਪ੍ਰਮਾਤਮਾ ਨੂੰ ਯਾਦ ਕੀਤਾ ਜਾਵੇ। ਸੋ ਆਓ ਹੁਣ ਸਭ ਤੋਂ ਪਹਿਲਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਈਏ। ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ ਗੁਰ ਕਲਗੀਧਰ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਬੁਲਾ ਕੇ ਸਾਰੀ ਸੰਗਤ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਸੀ ਕਿ ਮਤ ਮੈਂ ਪਿੱਛੇ ਕੋਈ ਰੋਵਸੀ। ਮਹਾਰਾਜ ਕਹਿੰਦੇ ਮੇਰੇ ਪਿੱਛੋਂ ਕਿਸੇ ਨੇ ਜਾਣ ਤੋਂ ਇਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਾਣ ਵੇਲੇ ਰਾਮਕਲੀ ਸੱਦ ਦੇ ਵਿੱਚ ਜੋ ਇਹ ਮਹਾਰਾਜ ਨੇ ਬਾਣੀ ਦੇ ਵਿੱਚ ਇਹ ਬਚਨ ਉਚਾਰੇ ਸੀ, ਸਾਨੂੰ ਗੁਰਸਿੱਖਾਂ ਨੂੰ ਹੁਕਮ ਦਿੱਤਾ ਸੀ ਮਹਾਰਾਜ ਨੇ। ਜਦੋਂ ਮਹਾਰਾਜ ਆਪ ਇਸ ਸਰੀਰ ਕਰਕੇ ਸੰਸਾਰ ਤੋਂ ਗਏ, ਭਾਵੇਂ ਜੋਤ ਕਰਕੇ ਮਹਾਰਾਜ ਅੱਜ ਵੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਿਰਾਜਮਾਨ ਨੇ। ਸਰੀਰ ਕਰਕੇ ਮਹਾਰਾਜ ਜਦੋਂ ਗਏ ਰਾਮਕਲੀ ਸੱਦ ਦੇ ਵਿੱਚ ਮਹਾਰਾਜ ਨੇ ਬਚਨ ਉਚਾਰੇ ਸੀ, ਇਹ ਪ੍ਰਾਣੀ ਮੇਰੇ ਪਿੱਛੋਂ ਕੋਈ ਬਿਰਲਾਪ ਨਹੀਂ ਕਰਨਾ, ਰੋਣਾ ਨਹੀਂ, ਕੁਰਲਾਉਣਾ ਨਹੀਂ। ਮੇਰੇ ਜਾਣ ਤੋਂ ਮਗਰੋਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਹਰ ਜਸ ਕੀਰਤਨ ਦੇ ਨਾਲ ਜੁੜ ਕੇ ਬੈਠਣਾ ਹੈ, ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਬੈਠਣਾ ਹੈ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਤ੍ਰੇਤੇ ਯੁੱਗ ਦੇ ਅਵਤਾਰ ਸ੍ਰੀ ਰਾਮਚੰਦਰ ਜੀ ਹੋਏ ਨੇ, ਸਰੀਰ ਕਰਕੇ ਉਹਨਾਂ ਨੂੰ ਵੀ ਜਾਣਾ ਪਿਆ। ਉਸੇ ਯੁੱਗ ਦੇ ਵਿੱਚ ਭਾਵੇਂ ਕਿ ਅੱਗੇ ਦੁਸਹਿਰਾ ਆਉਣਾ, ਉਹਨੂੰ ਮੂਰਖਾਂ ਵਾਲੀ ਪਦਵੀ ਦੇ ਕੇ ਉਹਦਾ ਪੁਤਲਾ ਫੂਕਿਆ ਜਾਂਦਾ ਹੈ, ਪਰ ਉਹਦੇ ਤੋਂ ਵੱਡਾ ਮਹਾਰਾਜ ਕਹਿੰਦੇ ਬਾਣੀ ਦੇ ਵਿੱਚ ਉਹਨੂੰ ਵਡਿਆਈ ਮਿਲੀ ਹੈ ਕਿ ਉਹਦੇ ਤੋਂ ਵੱਡਾ ਕੋਈ ਵਿਦਵਾਨ ਨਹੀਂ ਹੈ, ਰਾਵਣ ਤੋਂ ਵੱਡਾ। ਚਾਰੇ ਵੇਦ ਮੂੰਹ ਜ਼ਬਾਨੀ ਕੰਠ, ਸਾਰੇ ਧਾਰਮਿਕ ਗ੍ਰੰਥ ਕੰਠ ਸੀ ਉਹਨੂੰ ਮੂੰਹ ਜ਼ਬਾਨੀ ਰਾਵਣ ਨੂੰ। ਸਾਧ ਸੰਗਤ ਜੀ, ਅੱਜ ਉਹਨੂੰ ਮੂਰਖਾਂ ਵਾਲੀ ਪਦਵੀ ਦੇ ਕੇ ਉਹਦੇ ਪੁਤਲੇ ਫੂਕੇ ਜਾਂਦੇ ਨੇ, ਪਰ ਬਾਣੀ ਦੇ ਵਿੱਚ ਉਹਨੂੰ ਵਡਿਆਈ ਮਿਲੀ ਹੈ। ਪੰਜਵੇਂ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਖੁਦ ਗੁਰਬਾਣੀ ਦੇ ਵਿੱਚ ਵਡਿਆਈ ਦਿੱਤੀ ਹੈ। ਚਉ ਬੋਲੇ ਮਹੱਲਾ ਪੰਜਵਾਂ। ਸੰਮਣ ਜੋ ਇਸ ਪ੍ਰੇਮ ਕੀ ਦਮ ਕਹਿ ਹੋਤੀ ਸਾਟ। ਇਸ ਬਾਣੀ ਦੇ ਵਿੱਚ ਉਚਾਰਿਆ ਹੈ ਚਉ ਬੋਲੇ ਮਹੱਲਾ ਪੰਜਵਾਂ। ਰਾਵਣ ਹੋਤੇ ਸੋ ਰੰਕਨ ਹੈ ਜਿਨ ਸਿਰ ਦੀਨੇ ਕਾਟ। ਮਹਾਰਾਜ ਕਹਿੰਦੇ ਵਡਿਆਈ ਉਹਦੀ ਇਹ ਹੈ ਵੀ ਉਹਨੇ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ 10 ਵਾਰ ਸਿਰ ਵੱਢ ਕੇ ਭੇਟ ਕੀਤਾ ਸੀ ਆਪਣੇ ਗੁਰੂ ਨੂੰ ਖੁਸ਼ ਕਰਨ ਵਾਸਤੇ। ਉਹਦੇ ਤੋਂ ਵੱਡਾ ਵਿਦਵਾਨ ਨਹੀਂ ਹੈ ਕੋਈ। ਇੱਕ ਗਲਤੀ ਜ਼ਿੰਦਗੀ ਦੇ ਵਿੱਚ ਇਹੀ ਹੋਈ ਜਦੋਂ ਮਹਾਰਾਜ ਕਹਿੰਦੇ ਹਰ ਜੀਉ ਹੰਕਾਰ ਨਾ ਭਾਵੀ ਵੇਦ ਕੂਕ ਸੁਨਾ। ਗਲਤੀ ਉਹ ਹੋਣੀ ਹੋਣੀ ਸੀ ਕਿਉਂਕਿ ਕਾਲ ਨੇ ਕਿਸੇ ਤਰੀਕੇ ਨਾਲ ਉਹਦੇ ਉੱਪਰ ਆਉਣਾ ਹੀ ਆਉਣਾ ਸੀ। ਉਹ ਗਲਤੀ ਉਹ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੀ ਹੁੰਦੀ ਹੁੰਦੀ ਆ। ਫਿਰ ਉਹਨੇ ਜਿਵੇਂ ਆਪਣੀ ਗਲਤੀ ਕੀਤੀ, ਤ੍ਰੇਤੇ ਯੁੱਗ ਦੇ ਅਵਤਾਰ ਦੇ ਨਾਲ ਟੱਕਰ ਲਈ ਪਰਮਾਤਮਾ ਦੇ ਨਾਲ, ਤਾਂ ਉਹਨੂੰ ਸੰਸਾਰ ਤੋਂ ਜਾਣਾ। ਕਾਲ ਨੂੰ ਆਪਣੇ ਮੰਜੇ ਦੇ ਪਾਵੇ ਦੇ ਨਾਲ ਬੰਨਿਆ ਸੀ ਰਾਵਣ ਨੇ, ਮੌਤ ਨੂੰ। ਮੌਤ ਉਹਦੇ ਨੇੜੇ ਤੇੜੇ ਦੀ ਵੀ ਨਹੀਂ ਸੀ ਲੰਘ ਸਕਦੀ, ਇੰਨਾ ਬਲਵਾਨ ਸੀ, ਇੰਨਾ ਬਲੀ ਸੀ, ਉਹਨੂੰ ਕੋਈ ਮਾਰ ਨਹੀਂ ਸੀ ਸਕਦਾ। ਪਰ ਸਾਧ ਸੰਗਤ ਜੀ, ਸਮਾਂ ਪੈ ਕੇ ਕਾਲ ਨੇ ਉਹਨੂੰ ਵੀ ਨਹੀਂ ਬਖਸ਼ਿਆ, ਮੌਤ ਨੇ ਉਹਨੂੰ ਵੀ ਨਹੀਂ ਬਖਸ਼ਿਆ। ਮਹਾਰਾਜ ਨੇ ਵੱਡਿਆਂ ਵੱਡਿਆਂ ਦੀ ਗਿਣਤੀ ਕਰ ਦਿੱਤੀ। ਆਪ ਸਭ ਨੇ ਸ਼ਬਦ ਸਰਵਣ ਕੀਤਾ ਸੀ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਇਹ ਸ਼ਬਦ ਹੈ। ਮਹਾਰਾਜ ਕਹਿੰਦੇ ਜਿਹ ਸਿਮਰਤ ਗਣਕਾਸੀ ਉਦਰੀ ਤਾ ਕੋ ਜਾਸੁਰ ਧਾਰੋ।
ਵੱਡਿਆਂ ਵੱਡਿਆਂ ਦੀ ਗਿਣਤੀ ਕੀਤੀ ਹੈ, ਵੱਡੇ ਵੱਡੇ ਪਾਪੀਆਂ ਦੀ, ਜਿਨ੍ਹਾਂ ਤੋਂ ਵੱਡਾ ਕੋਈ ਪਾਪੀ ਨਹੀਂ ਹੋਇਆ, ਇਸ ਬਾਣੀ ਦੇ ਵਿੱਚ ਉਹਨਾਂ ਦੀ ਗਿਣਤੀ ਕੀਤੀ ਹੈ ਮਹਾਰਾਜ ਨੇ। ਗਣਕਾ ਸਿਉਦਰੀ ਤਾਕੋ ਜਾਸੁਰ ਧਾਰੋ, ਕਹਿੰਦੇ ਗਣਕਾ ਤੋਂ ਵੱਡਾ ਕਿਹੜਾ ਪਾਪੀ ਹੋ ਸਕਦਾ ਹੈ? ਗਣਕਾ ਵਰਗੀ ਪਾਪਣ ਨੇ ਵੀ ਜ਼ਿੰਦਗੀ ਦੇ ਵਿੱਚ ਜਦੋਂ ਪ੍ਰਮਾਤਮਾ ਨੂੰ ਧਿਆਇਆ ਹੈ, ਉਹਦਾ ਨਾਮ ਜਪਿਆ ਹੈ, ਉਹਦੇ ਪਾਪ ਕੱਟੇ ਗਏ, ਉਹਦੇ ਦੁੱਖ ਕੱਟੇ ਗਏ। ਅੰਤ ਦੇ ਵੇਲੇ ਬਿਮਾਨਾਂ ਦੇ ਵਿੱਚ ਬੈਠ ਕੇ ਗਈ ਹੈ। ਆਖੋ ਸਤਨਾਮ। ਅੰਤ ਦੇ ਵੇਲੇ ਬਿਮਾਨਾਂ ਦੇ ਵਿੱਚ ਬਿਠਾ ਕੇ ਲਿਜਾਇਆ ਗਿਆ ਉਹਦੀ ਜੀਵ ਆਤਮਾ। ਅਟਲ ਭਇਓ ਧਰੂ ਜਾ ਕੈ ਸਿਮਰਨ, ਹਰ ਨਿਰਭੈ ਪਦ ਪਾਇਆ। ਧਰੂ ਭਗਤ ਨੇ ਬਚਪਨ ਦੀ ਅਵਸਥਾ ਦੇ ਵਿੱਚ ਹੀ ਛੋਟੀ ਉਮਰੇ, ਨਿਆਣੀ ਉਮਰੇ ਵਿਰਾਗ ਲੱਗਿਆ, ਐਸਾ ਵਿਰਾਗ ਲੱਗਿਆ ਕਿਉਂਕਿ ਸਾਧ ਸੰਗਤ ਜੀ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਦੀ ਭਗਤੀ ਜਾਂ ਤਾਂ ਮਨ ਨੂੰ ਵਿਰਾਗ ਲੱਗਿਆ ਹੋਵੇ ਪ੍ਰਮਾਤਮਾ ਦੇ ਨਾਮ ਦਾ ਤਾਂ ਹੁੰਦੀ ਹੈ, ਜਾਂ ਮਨ ਦੇ ਵਿੱਚ ਡਰ ਪੈਦਾ ਹੋਇਆ ਹੋਵੇ। ਡਰ ਕਾਹਦਾ? ਮੌਤ ਦਾ, 84 ਦਾ ਡਰ ਹੋਵੇ, ਜਮਾਂ ਦੀਆਂ ਮਾਰਾਂ ਦਾ ਡਰ ਹੋਵੇ। ਜਦੋਂ ਆਪਣੇ ਮਨ ਨੂੰ ਇਹ ਗੱਲ ਪਤਾ ਲੱਗ ਗਈ ਵੀ ਜਿਸ 84 ਦੇ ਗੇੜ ਦੇ ਵਿੱਚੋਂ ਨਿਕਲ ਕੇ ਆਇਆ ਹਾਂ, 42 ਲੱਖ ਪਾਣੀ ਦੇ ਵਿੱਚ ਭੋਗ ਲਈ, 42 ਲੱਖ ਧਰਤੀ ਤੇ ਭੋਗ ਲਈ ਜੂਨ, ਫੇਰ ਕਿਤੇ ਜਾ ਕੇ ਮਨੁੱਖਾ ਦੇਹ ਮਿਲੀ ਹੈ, ਤੇ ਐਦਾਂ ਹੀ ਕਿਤੇ ਇਹ ਵਿਅਰਥ ਨਾ ਚਲੀ ਜਾਵੇ ਨਾਮ ਤੋਂ ਬਿਨਾਂ, ਬਾਣੀ ਤੋਂ ਬਿਨਾਂ। ਇਸ ਕਰਕੇ ਵੱਡੇ ਵੱਡੇ ਜਿਨ੍ਹਾਂ ਨੇ ਜ਼ਿੰਦਗੀ ਦੇ ਗਣਕਾ ਵਰਗਿਆਂ ਨੇ ਇੰਨੇ ਇੰਨੇ ਪਾਪ ਕੀਤੇ, ਗਣਕਾ ਪਾਪਣ ਵਰਗੀਆਂ ਨੇ, ਉਹਨਾਂ ਦਾ ਪ੍ਰਮਾਤਮਾ ਦੇ ਨਾਮ ਨੇ ਜੀਵਨ ਬਦਲ ਕੇ ਰੱਖ ਦਿੱਤਾ। ਦੁੱਖ ਹਰਤਾ ਇਹ ਬਿਧ ਕੋ ਸੁਆਮੀ ਤੈਂ ਕਾਹੇ ਬਿਸਰਾਇਆ। ਤੂੰ ਪਰਮਾਤਮਾ ਨੂੰ ਮਹਾਰਾਜ ਕਹਿੰਦੇ ਮਨ ਦੇ ਵਿੱਚ ਕਿਉਂ ਵਿਸਾਰ ਦਿੱਤਾ ਹੈ? ਨੌਵੇਂ ਪਾਤਸ਼ਾਹ ਦੀ ਸਾਰੀ ਬਾਣੀ ਉਹ ਵਿਰਾਗਮਈ ਹੈ, ਜੋ ਸਿਰਫ ਮੌਤ ਦੇ ਸੰਬੰਧ ਦੇ ਵਿੱਚ ਹੀ ਸਾਨੂੰ ਸਾਰਾ ਕੁਝ ਸਮਝਾਉਂਦੀ ਹੈ। ਜਬ ਹੀ ਸਰਨ ਰਹੀ ਕਿਰਪਾ ਨਿਧ, ਗੱਜ ਗ੍ਰਾਹ ਤੇ ਛੂਟਾ। ਗੱਜ ਕਹਿੰਦੇ ਆ ਬਾਣੀ ਦੇ ਵਿੱਚ ਹਾਥੀ ਨੂੰ ਗੱਜ ਕਿਹਾ ਗਿਆ। ਜਿਹੜਾ ਹਾਥੀ ਹੈ ਕਹਿੰਦੇ ਤੇਂਦੂਏ ਦੀ ਝਪਟ ਦੇ ਵਿੱਚ ਆ ਗਿਆ। ਅੰਤ ਵੇਲਾ ਸਾਹਮਣੇ ਆ, ਮੌਤ ਮੂਹਰੇ ਖੜੀ ਹੈ। ਜਦੋਂ ਕਹਿੰਦੇ ਅੰਤ ਵੇਲੇ ਉਸ ਹਾਥੀ ਨੇ ਵੀ ਪ੍ਰਮਾਤਮਾ ਨੂੰ ਧਿਆਇਆ, ਮਹਾਰਾਜ ਕਹਿੰਦੇ ਨੌਵੇਂ ਪਾਤਸ਼ਾਹ ਉਹ ਵੀ ਕਹਿੰਦੇ ਤੇਂਦੂਏ ਦੇ ਫਾਹੀ ਤੋਂ ਬਚ ਗਿਆ। ਉਹਦੇ ਤੋਂ ਵੀ ਪ੍ਰਮਾਤਮਾ ਨੇ ਉਹਨੂੰ ਕੱਢ ਲਿਆਂਦਾ ਇਹੋ ਜਿਹੀ ਮੁਸ਼ਕਲ ਦੇ ਵਿੱਚੋਂ। ਮਹਿਮਾ ਨਾਮ ਕਹਾਂ ਲੋ ਵਰਨੋ, RAM ਕਹਤ ਬੰਧਨ ਤੇ ਟੂਟਾ। ਤੇਰੇ ਸਾਰੇ ਜ਼ਿੰਦਗੀ ਦੇ ਬੰਧਨ ਕੱਟੇ ਜਾਣਗੇ।
ਉਹ ਪ੍ਰਮਾਤਮਾ ਤੇਰਾ ਬੰਧਨ ਕੱਟਣ ਵਾਲਾ ਹੈ ਤੇਰੀ ਜ਼ਿੰਦਗੀ ਦੇ ਵਿੱਚੋਂ। ਅਜਾਮਲ ਪਾਪੀ ਜਗ ਜਾਨੋ ਨਿਮਖ ਮਾਹਿ ਨਿਸਤਾਰਾ। ਸਾਰਾ ਜੱਗ ਜਾਣਦਾ ਹੈ ਅਜਾਮਲ ਕਿੰਨਾ ਪਾਪੀ ਸੀ। ਅਜਾਮਲ ਐਡਾ ਵੱਡਾ ਪਾਪੀ ਹੋਣ ਦੇ ਬਾਵਜੂਦ ਅੰਤ ਦੇ ਵੇਲੇ ਉਹਦੇ ਪੁੱਤਰ ਦਾ ਨਾਮ ਸੀ ਨਰਾਇਣ। ਸਾਹ ਨਿਕਲਦਿਆਂ ਨਿਕਲਦਿਆਂ ਹੀ ਕਿਤੇ ਆਪਣੇ ਸਭ ਤੋਂ ਛੋਟੇ ਪੁੱਤਰ ਨੂੰ ਆਵਾਜ਼ਾਂ ਮਾਰਦਾ ਨਰਾਇਣ ਨਰਾਇਣ ਕਹਿ ਕੇ। ਉਹ ਨਰਾਇਣ ਕਹਿੰਦਾ ਤਾਂ ਆਪਣੇ ਮੁੰਡੇ ਨੂੰ ਹੈ, ਪੁੱਤਰ ਨੂੰ, ਉਹਦੀ ਬਿਰਤੀ ਇਹੋ ਜਿਹੀ ਲੱਗੀ ਹੋਈ ਸੀ ਨਰਾਇਣ ਦੇ ਵਿੱਚ ਕਿ ਨਰਾਇਣ ਕਹਿੰਦੇ ਉਹਦੀ ਮੁਕਤੀ ਹੋ ਗਈ। ਅੰਤ ਵੇਲੇ ਦੇ ਵਿੱਚ ਹੀ ਉਹਦੇ ਸਾਰੀ ਜ਼ਿੰਦਗੀ ਦੇ ਪਾਪ ਕੱਟੇ ਗਏ। ਨਾਨਕ ਕਹਤ ਚੇਤ ਚਿੰਤਾਮਨ ਤੈ ਭੀ ਉਤਰਹਿ ਪਾਰਾ। ਤੇਰੀ ਜ਼ਿੰਦਗੀ ਦੇ ਵਿੱਚੋਂ ਸਾਰੀਆਂ ਚਿੰਤਾਵਾਂ।